Waheguru ਭਾਗ ਠੜੇ ਹਰ Sant ਤੁਮਾਰੇ। Waheguru ਭਾਗ ਠੜੇ ਹਰ Sant ਤੁਮਾਰੇ। ਜਿਨ ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ,
ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮ, ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ,
ਜਿਨ ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ।
ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ, ਜਿਨ ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ,
ਪਿਆਰੇ ਜਿਨ ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ।
ਜਿਨ ਕਰ ਧਨ ਹਰ ਨਾਮਾ, ਜਿਨ ਕਰ ਧਨ ਹਰ ਨਾਮਾ।
Waheguru ਭਾਗ ਠੜੇ ਹਰ Sant ਤੁਮਾਰੇ। Waheguru ਭਾਗ ਠੜੇ ਹਰ Sant ਤੁਮਾਰੇ।
ਭਾਗ ਚੜੇ ਹਰ Sant ਤੁਹਾਰੇ, ਭਾਗ ਚੜੇ ਹਰ Sant ਤੁਹਾਰੇ, ਭਾਗ ਚੜੇ ਹਰ Sant ਤੁਹਾਰੇ,
ਭਾਗ ਠੜੇ ਹਰ Sant ਤੁਮਾਰੇ, ਜਿਨ ਕਰ ਧਨ
ਹਰ ਨਾਮ।
ਪਰਵਾਨ ਗਣੀ ਸੇ ਇਹ ਆਏ, ਸਫਲ ਤਿਨਾ ਕੇ ਕਾਮ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ Guru ਰੂਪ Guru Khalsa ਸਾਧ ਸੰਗਤ ਜੀ, ਆਪ ਬਹੁਤ ਲੰਮੇਰੇ ਸਮੇਂ ਤੋਂ ਮਨ ਵਿੱਚ Guru ਦਾ, ਬਾਣੀ ਦਾ, ਸ਼ਬਦ ਦਾ, ਮਹਾਂਪੁਰਸ਼ਾਂ ਦਾ ਪ੍ਰੇਮ ਲੈ ਕੇ ਬੜੇ ਲੰਮੇ ਸਮੇਂ ਤੋਂ ਬੈਠੇ ਹੋ। ਬਾਕੀ ਅਸੀਂ ਤਾਂ ਆਏ, ਆਪਣੀ ਹਾਜ਼ਰੀ ਭਰ ਕੇ ਤੁਰਦੇ ਲੱਗੇ, ਪਰ ਜਦੋਂ ਦੇ ਅਸੀਂ ਦੇਖ ਰਹੇ ਹਾਂ ਕਿ ਤੁਸੀਂ akhand ਚੌਂਕੜੇ ਮਾਰ ਕੇ ਬੈਠੇ ਹੋ, ਤੁਹਾਡੇ ਅੰਦਰ Guru ਦਾ ਪਿਆਰ ਹੈ, ਬਾਣੀ ਦਾ ਪਿਆਰ ਹੈ। ਸੋ ਬਹੁਤਾ ਲੰਮਾ ਸਮਾਂ ਤਾਂ ਹੈ ਨਹੀਂ ਕਿ ਆਪਾਂ ਕੋਈ ਵਿਸਥਾਰ ਨਾਲ ਕੋਈ ਵਿਚਾਰ ਸੁਣਾਈਏ। ਥੋੜ੍ਹਾ ਜਿਹਾ ਸਮਾਂ ਆਪਾਂ ਸੰਗਤ ਦੇ ਦਰਸ਼ਨ ਕਰਕੇ ਖੁਸ਼ੀਆਂ ਲੈਣੀਆਂ ਸੰਗਤਾਂ ਦੀਆਂ। ਬਹੁਤਿਆਂ ਦੇ ਮਨ ਵਿੱਚ ਇਹ ਗੱਲ ਹੁੰਦੀ ਹੈ ਕਿ ਗੁਰੂਆਂ ਦੇ ਗੁਰਪੁਰਬ ਮਨਾਉਣੇ ਚਾਹੀਦੇ ਹੈ ਤੇ ਸੰਤਾਂ ਦੀਆਂ ਬਰਸੀਆਂ ਮਨਾਉਂਦੇ ਆ। ਬਹੁਤਿਆਂ ਦੇ ਮਨ 'ਚ ਇਹ ਵਿਚਾਰ ਹੁੰਦੀ ਹੈ। ਪਰ ਜੇ Guru ਮਹਾਰਾਜ ਨੂੰ ਬੇਨਤੀ ਕਰੀਏ ਵੀ ਸੱਚੇ ਪਾਤਸ਼ਾਹ, Guru ਤਾਂ ਸਮਰੱਥ ਹੈ, Guru ਤਾਂ ਸਰਬੱਗ ਹੈ, ਸਰਬ ਕਲਾ ਸਮਰੱਥ ਹੈ Guru. Guru ਤੇ ਪਰਮੇਸ਼ਰ ਇੱਕ ਰੂਪ ਹੀ ਹੈ, ਗੁਰ ਪਰਮੇਸ਼ਰ ਏਕੋ ਜਾਨ। ਪਰ ਜੇ ਕਿਸੇ ਰੱਬ ਦੇ ਪਿਆਰੇ ਦੀ ਵਡਿਆਈ ਕਰੀਏ ਜਾਂ ਉਹਨਾਂ ਦੀ ਯਾਦ ਮਨਾਉਣੀ ਚਾਹੀਦੀ ਹੈ ਕਿ ਨਹੀਂ? Guru Granth Sahib ਮਹਾਰਾਜ ਕਹਿੰਦੇ ਨੇ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ। ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਜਿਨ੍ਹਾਂ ਨੇ ਪਰਮਾਤਮਾ ਦੀ ਵਡਿਆਈ ਕੀਤੀ ਹੈ, ਨਾਮ ਜਪਿਆ, ਬੰਦਗੀ ਕੀਤੀ ਹੈ, ਸਤਿਗੁਰ ਮਹਾਰਾਜ ਆਪਣੇ ਪਿਆਰਿਆਂ ਦੀ ਜੈ ਜੈਕਾਰ ਆਪ ਕਰਾਉਂਦਾ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੈ ਸਭ ਕੋਈ। ਜਿਨ੍ਹਾਂ ਨੇ ਨਾਮ ਜਪਦੇ ਜਪਦੇ ਨਾਮੀ ਦਾ ਰੂਪ ਹੋ ਗਏ, ਕਿਉਂਕਿ ਵਡਿਆਈ ਕਿਸੇ ਸਰੀਰ ਦੀ ਨਹੀਂ ਹੈ, ਵਡਿਆਈ ਨਾਮ ਦੀ ਹੈ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋਈ ਧਰੋ ਗੁਮਾਨਾ।
ਉਹੀ ਸਰੀਰ ਜਦੋਂ ਨਾਮ ਜਪਦਾ ਜਪਦਾ ਨਾਮ ਰੂਪ ਹੋ ਜਾਂਦਾ, ਜਿੱਥੇ ਚਰਨ ਧਰ ਦੇਵੇ ਉਹ ਧਰਤੀ ਅਠਾਹਠ ਤੀਰਥਾਂ ਤੋਂ ਪਵਿੱਤਰ ਹੋ ਜਾਂਦੀ ਹੈ। ਅਸੀਂ ਤਾਂ ਨਹੀਂ ਕਹਿੰਦੇ, Guru Granth Sahib ਮਹਾਰਾਜ ਕਹਿੰਦੇ ਨੇ ਅੱਠ ਸੱਠ ਤੀਰਥ ਜੈ ਸਾਧ ਪਗ ਧਰੈ। ਪਰ ਉਹ ਇਹ ਨਹੀਂ ਵੀ ਕੱਪੜੇ ਪਾਏ ਨੇ, ਸਾਧਨਾ ਸੰਪੰਨ ਹੈ ਜਿਹੜਾ। ਭਾਈ ਗੁਰਦਾਸ ਜੀ ਕਹਿੰਦੇ ਨੇ ਨੌ ਦੁਆਰੇ ਸਾਧ ਸਾਧ ਕਹਾਇਆ, ਜਿਹਨੇ ਸਾਧਨਾ ਕੀਤੀ ਹੈ, ਨਾਮ ਜਪਿਆ ਸਰੀਰ ਦੁਆਰਾ। ਜਦੋਂ ਆਪਾਂ ਉਹਦੀ ਯਾਦ ਮਨਾਉਂਦੇ ਹਾਂ ਤਾਂ ਸਾਨੂੰ ਪਰਮਾਤਮਾ ਦੀ ਯਾਦ ਆਉਂਦੀ ਹੈ। ਅਰਦਾਸ ਵੀ ਆਪਾਂ ਰੋਜ਼ ਕਰਦੇ ਆ, ਉਹਨਾਂ ਨੂੰ ਮਿਲਾਈ ਜਿਨ੍ਹਾਂ ਦੇ ਮਿਲਿਆਂ ਤੇ ਤੇਰਾ ਨਾਮ ਚਿੱਤ ਆਵੇ। ਉਹ ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਪਰਮਾਤਮਾ ਯਾਦ ਆਉਂਦਾ ਹੈ। ਆਪਾਂ ਦੇਖਦੇ ਹਾਂ ਵੀ ਕਿੱਡੇ ਕਿੱਡੇ ਇਕੱਠ ਹੁੰਦੇ ਨੇ, ਕਿੱਡੇ ਕਿੱਡੇ ਜੋੜ ਮੇਲੇ। ਚਾਹੁੰਦੇ ਤਾਂ ਸਾਰੇ ਹੀ ਨੇ ਕਿ ਸਾਡੀ ਵੀ ਵਡਿਆਈ ਹੋਵੇ, ਸਾਡੇ ਵੀ ਇਸ ਤਰ੍ਹਾਂ ਇਕੱਠ ਹੋਣ, ਜੋੜ ਮੇਲੇ ਹੋਣ। ਭਾਈ ਗੁਰਦਾਸ ਜੀ ਦੇ ਬਚਨ ਆਪਾਂ ਥੋੜੇ ਸਾਂਝੇ ਕਰ ਲੈਂਦੇ ਹਾਂ। ਕਿਸੇ ਦੇ ਘਰ ਦੀਵਾ ਜਗ ਰਿਹਾ ਸੀ, ਉਹ ਦੀਵੇ ਵਿੱਚ ਤਿਲਾਂ ਦਾ ਤੇਲ ਪਾਇਆ ਹੋਇਆ ਸੀ, ਉਹਨੂੰ ਮਿੱਠਾ ਤੇਲ ਕਹਿੰਦੇ ਨੇ ਸਾਡੇ ਬਜ਼ੁਰਗ। ਉਹ ਦੀਵਾ ਜਗ ਰਿਹਾ ਸੀ, ਘਰ ਵਿੱਚ ਪ੍ਰਕਾਸ਼ ਵੀ ਸੀ, ਨਾਲੇ ਸੁਗੰਧੀ ਆ ਰਹੀ ਸੀ। ਪ੍ਰਕਾਸ਼ ਵੀ ਸੀ ਤੇ ਸੁਗੰਧੀ ਵੀ ਆ ਰਹੀ ਸੀ। ਜਿਹੜਾ ਉਸ ਘਰ ਵਿੱਚ ਆਇਆ ਉਹ ਕਹਿੰਦਾ ਵੀ ਪ੍ਰਕਾਸ਼ ਬੜਾ ਹੈ ਤੇ ਮਹਿਕ ਵੀ ਆ ਰਹੀ ਹੈ। ਦੀਵਾ ਕਹਿੰਦਾ ਤੈਨੂੰ ਪ੍ਰਕਾਸ਼ ਚੰਗਾ ਲੱਗਦਾ ਹੈ, ਤੈਨੂੰ ਸੁਗੰਧੀ ਚੰਗੀ ਲੱਗਦੀ ਹੈ, ਪਰ ਮੈਨੂੰ ਤਾਂ ਪੁੱਛੇ ਪ੍ਰਕਾਸ਼ ਹੋਇਆ ਕਿਵੇਂ ਹੈ, ਕਿਸ ਤਰ੍ਹਾਂ ਪ੍ਰਕਾਸ਼ ਹੋਇਆ, ਕਿਉਂ ਜੋੜ ਮੇਲੇ ਮਨਾ ਰਿਹਾ? ਕਹਿੰਦਾ ਮੈਨੂੰ ਜੱਟ ਨੇ, ਜ਼ਿਮੀਂਦਾਰ ਨੇ ਪਹਿਲਾਂ ਬਰਾਨ ਧਰਤੀ 'ਚ ਬੀਜਿਆ ਸੀ, ਤੇ ਜਦੋਂ ਤਿਲ ਪੱਕ ਗਏ, ਉਹ ਤਿਲ ਦੀਆਂ ਡੋਡੀਆਂ ਉਤਾਂ ਨੂੰ ਹੁੰਦੀਆਂ, ਜੱਟ ਨੇ ਵੱਢ ਲਏ ਤਿਲ। ਉਹਨਾਂ ਵਿੱਚ ਦੇਖਿਆ ਇੱਕ ਬੂਟਾ ਹੈ, ਉਹਦੇ ਡੋਡੀਆਂ ਤਾਂ ਲੱਗੀਆਂ ਨੇ ਪਰ ਤਿਲ ਨਹੀਂ ਪਏ ਉਹਦੇ 'ਚ, ਸੁਆਹ ਜਿਹੀ ਹੈ। ਤੇ ਉਹਨੇ ਵੱਢਿਆ ਹੀ ਨਹੀਂ, ਛੱਡ ਦਿੱਤਾ ਵੀ ਇਹਦਾ ਕੀ ਕਰਨਾ ਹੈ। ਛੁੱਟੈ ਤਿਲ ਬੁਆੜ ਜਿਉ ਸੁੰਝੈ ਅੰਦਰ ਖੇਤ, ਖੇਤੈ ਅੰਦਰ ਛੁੱਟਿਆ।
ਇਹ ਸਮਝਾਇਆ ਤਾਂ ਆਪਾਂ ਨੂੰ ਹੀ ਹੈ ਵੀ ਜੇ ਤੇਰੇ ਵਿੱਚ ਨਾਮ ਜਪਣ ਵਾਲਾ ਗੁਣ ਨਹੀਂ ਨਾ, ਤੇ ਹਾਲਤ ਤੇਰੀ ਵੀ ਤਿਲ ਦੇ ਬੂਟੇ ਵਾਲੀ ਹੋਈ ਹੈ, ਕਿਸੇ ਕੰਮ ਨਹੀਂ ਆਉਣਾ। ਉਹ ਕਹਿੰਦਾ ਮੈਨੂੰ ਡੰਡੇ ਮਾਰ ਮਾਰ ਕੇ ਜ਼ਿਮੀਦਾਰ ਨੇ ਝਾੜਿਆ, ਤਿਲ ਗਾਏ ਨਹੀਂ ਨਾ ਜਾਂਦੇ, ਝਾੜੇ ਜਾਂਦੇ। ਮੈਨੂੰ ਡੰਡੇ ਮਾਰ ਮਾਰ ਕੇ ਝਾੜ ਲਿਆ, ਸੁਕਾਇਆ ਫਿਰ ਤਿਲਾਂ ਨੂੰ, ਤੇ ਸੁਕਾ ਕੇ ਫਿਰ ਕੋਹਲੂ ਚ ਪੀੜਿਆ, ਕੋਹਲੂ ਚ ਪੀੜ ਕੇ ਤੇਲ ਕੱਢਿਆ, ਤੇਲ ਕੱਢ ਕੇ ਫਿਰ ਦੀਵੇ ਚ ਪਾਇਆ। ਹੁਣ ਮੈਂ ਦੀਵੇ ਦੇ ਵਿੱਚ ਸੜ ਰਿਹਾ ਤੇ ਪ੍ਰਕਾਸ਼ ਹੋ ਰਿਹਾ ਤੇ ਸੁਗੰਧੀ ਆ ਰਹੀ। ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ। ਉਹ ਕਿਤੇ ਹੱਥ ਜੋੜੇ ਤੇਲ ਥੋੜਾ ਨਿਕਲ ਆਉਂਦਾ, ਉਦਾਂ ਕੋਹਲੂ ਚ ਪੀੜਨਾ ਪੈਣਾ। ਹਰ ਕੋਈ ਕਹਿੰਦਾ ਜੀ ਅਸੀਂ ਨਹੀਂ ਮੰਨਦੇ, ਤੈਨੂੰ ਚਿੱਠੀ ਪਾਈ ਕਿਸੇ ਨੇ ਮੰਨ ਬਈ। ਉਹ ਚਾਟੀ ਉਬਲ ਕੇ ਕੰਡੇ ਆਪਣੇ ਆਪ ਹੀ ਸਾੜਦੀ ਫਿਰਦੀ ਵੀ ਜਾਂ ਤਾਂ ਤੇਰੇ ਕੋਲ ਚਿੱਠੀ ਆਈ ਹੋਵੇ, ਤੈਨੂੰ ਕਿਸੇ ਨੇ ਕਿਹਾ ਹੋਵੇ ਮੰਨ। ਅਸੀਂ ਤਾਂ ਤਾਂ ਮੰਨਦੇ ਹਾਂ, ਸਾਨੂੰ ਬਾਣੀ ਨਾਲ ਸ਼ਬਦ ਨਾਲ ਉਹਨਾਂ ਨੇ Sikhi ਨਾਲ ਜੋੜਿਆ, ਅਸੀਂ ਤਾਂ ਸਤਿਕਾਰ ਕਰਦੇ ਹਾਂ, ਜੋੜਿਆ ਤਾਂ ਸਾਨੂੰ Guru Granth Sahib ਦੇ ਨਾਲ। ਅਸੀਂ ਪਾਸ਼ਕ ਤਾਂ Guru Granth Sahib ਦੇ ਹੀ ਹਾਂ। ਭਾਈ ਗੁਰਦਾਸ ਜੀ ਕਹਿੰਦੇ ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਦੀਪਕ ਜਰਾਏ ਹੋਏ ਉਜਿਆਰੋ ਜੀ। ਐਵੇਂ ਪ੍ਰਕਾਸ਼ ਨਹੀਂ ਹੋਇਆ। darbar Sahib ਵਿੱਚ ਗਏ, ਢਾਡੀ Singh ਲੱਗੇ ਸੀ ਤੇ ਸਰੰਗੀ ਵਾਦਕ ਸੀ ਜਿਹੜਾ ਸਰੰਗੀ ਵਜਾਉਣ ਵਾਲਾ ਗੁਰਮੁਖ, ਉਹ ਸਰੰਗੀ ਵਜਾ ਰਿਹਾ ਸੀ ਤੇ ਬੜੇ ਮਿੱਠੇ ਤਰਾਨੇ ਸਰੰਗੀ ਦੇ ਵਿੱਚੋਂ ਨਿਕਲ ਰਹੇ ਸੀ ਤੇ ਸਰੋਤੇ ਝੂਮਦੇ ਸੀ। ਤੇ ਸਰੰਗੀ ਕਹਿੰਦੀ ਬਈ ਤੈਨੂੰ ਤਾਂ ਤਰਾਨੇ ਬੜੇ ਚੰਗੇ ਲੱਗਦੇ ਆ, ਪਰ ਮੈਨੂੰ ਪੁੱਛੇ ਤਰਾਨੇ ਨਿਕਲੇ ਕਿਵੇਂ? ਐਵੇਂ ਥੋੜਾ ਵੱਟ ਦੇ ਵਿੱਚ ਆਪਾਂ ਇੱਥੇ ਚੌਂਕੜੇ ਮਾਰ ਕੇ ਬੈਠੇ ਆ। ਪਿਤਾ ਦੀ ਕੋਈ ਦੂਜੇ ਸਾਲ ਤੋਂ ਬਾਅਦ ਯਾਦ ਨਹੀਂ ਮਨਾਉਂਦਾ, ਪੰਜਾਹ ਸਾਲ ਹੋ ਗਏ ਨੇ Sant ਮਹਾਰਾਜ ਨੂੰ। ਕੀ ਕਹਿਣਾ, ਕੋਈ ਦੋ ਕੁ ਸਾਲ ਮਗਰੋਂ ਇੱਕ ਅੱਧਾ ਆਇਆ ਗਿਆ ਮੋਇਆ ਨਾ। ਤੇ ਕਹਿੰਦੇ ਨੇ ਬਾਪੂ ਦਰਸ਼ਨ ਨਾ ਦੇਈ ਹੁਣ ਸੁਪਨੇ 'ਚ ਕਦੇ। ਅਸੀਂ ਅੱਜ ਵੀ ਅਰਦਾਸਾਂ ਕਰਦੇ ਕਿਤੇ ਸੁਪਨੇ 'ਚ ਹੀ ਦਰਸ਼ਨ ਹੋ ਜਾਣ। ਅਸੀਂ ਦੇਖਿਆ ਜਦੋਂ Sant ਮਾਨ ਸਿੰਘ ਪੜ੍ਹਦੇ ਸੀ ਪਟਿਆਲੇ ਕਾਲਜ ਵਿੱਚ, ਪਟਿਆਲੇ ਦੀ ਸੰਗਤ ਨਾਲ ਆਉਂਦੇ ਹੁੰਦੇ ਸੀ ਦਸਵੀਂ ਤੇ, ਦਬਲਾਣ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ, ਉੱਥੇ ਆ ਕੇ ਜੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ। ਦੇਖਿਆ ਸੀ ਸਾਸੀ, ਮੈਂ ਪੜ੍ਹੀਆਂ ਜਾਂ ਸੁਣੀਆਂ ਨਹੀਂ ਗੱਲਾਂ ਕਰਦਾ।
ਜਦੋਂ ਦੀਵਾਨ ਤੋਂ ਪਹਿਲਾਂ Sant ਬਾਬਾ ਸੁਖਦੇਵ Singh Ji ਕੋਲ ਆ ਕੇ ਬੈਠ ਜਾਂਦੇ ਹੁੰਦੇ ਸੀ। ਜਦੋਂ ਦੀਵਾਨ ਸ਼ੁਰੂ ਹੋ ਜਾਂਦਾ, ਉੱਥੇ ਘੜੀਆਂ ਨਹੀਂ ਸੀ ਦੇਖਣੀਆਂ ਪੈਂਦੀਆਂ ਵੀ ਢਾਈ ਵੱਜ ਗਏ, ਮਹਾਂਪੁਰਸ਼ ਜੀ ਆਏ ਨਹੀਂ, ਤੇ ਚਾਰ ਵੱਜ ਗਏ ਨੇ ਅਜੇ ਹਟੇ ਨਹੀਂ, ਉੱਥੇ ਘੜੀਆਂ ਨਹੀਂ ਦੇਖਣੀਆਂ ਪੈਂਦੀਆਂ। ਸੇਵਕ ਅਖਵਾ ਲੈਣਾ ਸੌਖਾ ਹੈ, ਪਰ ਉਹਨਾਂ ਅਸੂਲਾਂ ਤੇ ਚੱਲਣਾ ਬੜਾ ਔਖਾ ਹੈ। ਸਾਧ ਸੰਗਤ ਜੀ, ਸੇਵਕ ਉਹੀ ਹੁੰਦਾ ਹੈ, Sant ਕਾ ਮਾਰਗ ਮਾਰਗ ਹੈ ਨਾ ਇੱਕ, Sant ਕੀ ਗੈਲ ਨਾ ਛੋਡੀਐ। ਕਿਹੜੀ ਗੈਲ? ਜਿਹੜੀ Guru ਨੇ ਦੱਸੀ ਸੀ, ਉਹਨਾਂ ਦੀ ਹੋਰ ਕੋਈ ਲਹਿਦਾ ਨਹੀਂ ਹੁੰਦੀ ਗੈਲ, ਮਾਰਗ ਹੋਰ ਨਹੀਂ ਹੁੰਦਾ। ਇਹ ਵਿਚਾਰ ਸਾਂਝੇ ਹੁੰਦੇ ਰਹਿੰਦੇ ਸੀ। ਇੱਕ ਦਿਨ ਬਾਬਾ ਮਾਨ ਸਿੰਘ ਜੀ ਕਹਿੰਦੇ ਵੀ ਅਸੀਂ ਮਹਾਂਪੁਰਸ਼ਾਂ ਕੋਲ ਰਹਿਣਾ। Sant ਬਾਬਾ ਸੁਖਦੇਵ Singh Ji ਕਹਿੰਦੇ ਬੜੀ ਲੰਮੀ ਲਾਈਨ ਹੈ, ਬਹੁਤ ਲੰਮੀ ਹੈ, ਬੜੇ ਪੁਰਾਣੇ ਜਗਿਆਸੂ ਸਾਧੂ ਅਜੇ ਸਾਧਨਾ ਕਰ ਰਹੇ ਨੇ, ਤੇਰਾ ਬਹੁਤ ਦੇਰ ਬਾਅਦ ਨੰਬਰ ਲੱਗੇਗਾ, ਜਾ ਉੱਥੇ ਬੈਠ ਕੇ ਸਾਧਨਾ ਕਰ। Sant ਮਹਾਰਾਜ ਦੀਵਾਨਾਂ ਦੀਆਂ ਕਾਪੀਆਂ ਛਪੀਆਂ ਹੋਈਆਂ ਸੀ, ਉਹਨਾਂ ਦਾ ਨਾਮ ਸੁਖਦੇਵ Singh Ji ਨੇ ਕਾਪੀਆਂ, ਔਰ ਜਿਹੜੀਆਂ ਵੀ ਹੁੰਦੀਆਂ ਸੀ ਨਾ ਕੈਸਟਾਂ, ਉਹ ਤੋਂ ਹੂਬਹੂ ਨੇ ਕਾਪੀਆਂ ਲਿਖੀਆਂ ਹੋਈਆਂ ਸੀ। ਪੰਜ ਕਾਪੀਆਂ ਮਹਾਂਪੁਰਸ਼ਾਂ ਨੇ ਦੇ ਦਿੱਤੀਆਂ, ਕਹਿੰਦੇ ਉਹ Guru ਨਾਨਕ ਦੇ ਘਰ ਦੇ Sikhi ਦਾ ਪ੍ਰਚਾਰ ਪ੍ਰਸਾਰ ਕਰ। ਮਹਾਂਪੁਰਸ਼ਾਂ ਨੇ ਸਾਨੂੰ ਭੇਜਿਆ ਸਾਜ਼, ਢੋਲਕੀ, ਚਿਮਟਾ ਤੇ ਵਾਜਾ ਦੇਣ ਵਾਸਤੇ। ਦੋ Singh ਭੇਜੇ ਦਬਲਾਨ, ਇਹਨਾਂ ਨੂੰ ਸਾਜ਼ ਸਿਖਾਓ। ਉਹਨਾਂ ਨੂੰ ਸਾਜ਼ ਵੀ ਸਿਖਾਏ ਦਬਲਾਨ। ਸੋ ਸਾਧ ਸੰਗਤ ਅਸੀਂ ਮਹਾਰਾਜ ਦੀ ਹਜ਼ੂਰੀ ਚ ਕਹਿੰਦੇ ਆ ਵੀ ਜਿੰਨਾ ਅੰਮ੍ਰਿਤ ਪ੍ਰਚਾਰ ਬਾਬਾ ਮਾਨ ਸਿੰਘ ਜੀ ਨੇ ਕੀਤਾ, ਸਾਰੇ ਚੰਗੇ ਨੇ, ਸਤਿਕਾਰਯੋਗ ਨੇ, ਅਸੀਂ ਨਿੰਦਿਆ ਤਾਂ ਨਹੀਂ ਕਰਦੇ ਕਿਸੇ ਦੀ, ਸਮੇਂ ਸਮੇਂ ਅਨੁਸਾਰ ਸਭ ਚੰਗੇ ਆ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ, ਸਰੰਗੀ ਕਹਿੰਦੀ ਤੈਨੂੰ ਤਰਾਨੇ ਚੰਗੇ ਲੱਗਦੇ ਆ, ਮੈਨੂੰ ਪੁੱਛੇ ਤਰਾਨੇ ਨਿਕਲੇ ਕਿਵੇਂ? ਪਹਿਲਾਂ ਬੱਕਰੀ ਦਾ ਗਲ ਵੱਢਿਆ, ਉਹਦੀਆਂ ਨਾੜਾਂ ਕੱਢ ਕੇ ਸਾਫ਼ ਕਰਕੇ ਸੁਕਾਈਆਂ, ਨਾੜਾਂ ਸੁਕਾ ਕੇ ਫਿਰ ਲਾਈਆਂ ਸਰੰਗੀ ਤੇ। ਜੈਸੇ ਰੋਮ ਰੋਮ ਕਰ ਕਾਟੀਐ ਅਜਾ ਕੋ ਤਨ, ਅਜਾ ਬੱਕਰੀ, ਤਾਂ ਕੀ ਤਾਂਤ ਵਾਜੈ ਰਾਗ ਰਾਗਣੀ ਸੋ ਪਿਆਰੋ ਜੀ। ਸਾਧ ਸੰਗਤ ਜੀ, ਆਪਾਂ ਉਹ ਕਮਾਈ ਤਾਂ ਨਹੀਂ ਦੇਖਦੇ, ਸਾਧਨਾ ਤਾਂ ਨਹੀਂ ਦੇਖੀ। ਅਠਾਰਾਂ ਘੰਟੇ ਰੋਜ਼ ਬੈਠਣਾ Sant ਮਹਾਰਾਜ, ਅਠਾਰਾਂ ਘੰਟੇ। ਭਾਵੇਂ ਪਰਮਾਤਮਾ ਡਿਊਟੀ ਲਾ ਕੇ ਭੇਜਦਾ, ਪਰ ਜਿਵੇਂ ਮਿਲਟਰੀ ਦਾ ਅਫਸਰ ਅੱਗੇ ਪੂਰੀ ਐਕਟਿੰਗ ਆਪ ਕਰਦਾ, ਫੇਰ ਰੂਟਾਂ ਨੂੰ ਸਿਖਾਉਂਦਾ, ਇਸ ਤਰ੍ਹਾਂ ਪਹਿਲਾਂ ਆਪ ਸਾਧਨਾ ਕਰਦੇ ਰੋਜ਼ ਅਠਾਰਾਂ ਘੰਟੇ। ਰੀੜ੍ਹ ਦੀ ਹੱਡੀ ਤਿੰਨ ਇੰਚ ਵੱਧ ਗਈ ਸੀ, ਬੈਠ ਬੈਠ ਕੱਟਣੀ ਪਈ ਸੀ ਉਹ। ਭਾਈ ਗੁਰਦਾਸ ਜੀ ਕਹਿੰਦੇ ਤਾਂ ਕੀ ਤਾਂਤ ਵਾਜੈ ਰਾਗ ਰਾਗਨੀ ਸੋ ਪਿਆਰੋ ਜੀ। ਆਪਾਂ ਸਾਰੇ ਸਵੇਰੇ ਉੱਠ ਕੇ ਸ਼ੀਸ਼ੇ ਅੱਗੇ ਖੜਦੇ ਆਂ, ਭਾਵੇਂ ਰਾਤ ਨੂੰ ਵੇਖ ਕੇ ਪਈਏ, ਸਵੇਰੇ ਫੇਰ ਦੇਖਦੇ ਆਂ ਉੱਠ ਕੇ ਵੀ ਕਿਤੇ ਬਦਲ ਤਾਂ ਨਹੀਂ ਗਿਆ ਰਾਤੋਂ ਰਾਤ। ਤੇ ਸ਼ੀਸ਼ਾ ਸਾਰਿਆਂ ਨੂੰ ਮੂੰਹ ਦਿਖਾਉਂਦਾ ਹੈ ਤੇ ਦੇਖ ਕੇ ਕਹਿੰਦਾ ਚਿਹਰਾ ਹਰ ਇੱਕ ਬੰਦੇ ਨੂੰ ਭੁਲੇਖਾ ਵੀ ਮੇਰੇ ਵਰਗਾ ਸੋਹਣਾ ਤੇ ਮੇਰੇ ਵਰਗਾ ਸਿਆਣਾ ਰੱਬ ਨੇ ਪੈਦਾ ਨਹੀਂ ਕੀਤਾ। ਭੁਲੇਖਾ ਪਾ ਛੱਡਿਆ ਬਸ ਇੱਕ। ਸਭ ਨੂੰ ਇਹੀ ਭੁਲੇਖਾ ਪਿਆ ਵੀ ਮੇਰੇ ਆਸਰੇ ਚੱਲਿਆ ਫਿਰਦਾ ਕੰਮ। ਇਹਨੂੰ ਕਹਿੰਦੇ ਨੇ ਹਉ ਸਰੀਰ ਦੀ, ਮੈਂ ਸੰਸਾਰ ਦੀ, ਹਉ ਮੈਂ, ਮੇਰੇ ਵਰਗਾ ਹੋਰ ਸਿਆਣਾ ਕੋਈ ਨਹੀਂ। ਕੋਈ ਗੱਲ ਸੁਣਾਓ ਤੁਹਾਨੂੰ ਅੱਗੋਂ ਘੇਰਦਾ ਵੀ ਮੈਂ ਦੱਸਦਾ ਤੈਨੂੰ ਅਸਲੀ ਗੁਰਮਤ, ਤੈਨੂੰ ਤਾਂ ਗੁਰਮਤ ਦਾ ਹੀ ਨਹੀਂ ਪਤਾ। ਸਭ ਨੂੰ ਇਹੀ ਭੁਲੇਖਾ। ਭਾਈ ਗੁਰਦਾਸ ਜੀ ਕਹਿੰਦੇ, ਸ਼ੀਸ਼ਾ ਕਹਿੰਦਾ ਉਹ ਮੈਨੂੰ ਦੇਖ, ਤੂੰ ਮੂੰਹ ਦੇਖ ਕੇ ਖੁਸ਼ ਹੋ ਰਿਹਾ ਵੀ ਮੈਂ ਬਣਿਆ ਕਿਵੇਂ ਆ। ਮਿੱਟੀ ਰਗੜ ਰਗੜ ਕੇ ਫੇਰ ਕਿਤੇ ਮੈਨੂੰ ਤਿਆਰ ਕੀਤਾ। ਹੁਣ ਤਾਂ ਚਲੋ ਮਸ਼ੀਨਾਂ ਬਣਾਉਣ ਲੱਗ ਪਈਆਂ, ਪਹਿਲਾਂ ਖਾਸ ਤਰ੍ਹਾਂ ਦੀ ਕੋਈ ਮਿੱਟੀ ਰਗੜ ਰਗੜ ਕੇ ਸ਼ੀਸ਼ਾ ਤਿਆਰ ਹੁੰਦਾ ਸੀ। ਜੈਸੇ ਤੋ ਉਟਾਏ ਦਰਪਨ ਕੀਜੈ ਲੋਸ਼ਟ ਸੇਤੀ, ਅੰਤੇ ਕਰ ਗਹਿ ਮੁਖ ਦੇਖਤ ਸੰਸਾਰੋ ਜੀ। ਤੈਸੇ ਦੂਖ ਭੂਖ ਸੁਖ ਸਾਧਨ ਕੇ ਸਾਧ ਪਏ। ਬੜੀਆਂ ਸਾਧਨਾ ਕਰਨੀਆਂ ਪੈਂਦੀਆਂ, ਬੜੀਆਂ ਘਾਲਣਾ। ਭਗਤਾਂ ਕੀ ਚਾਲ ਨਰਾਲੀ, ਚਾਲਾ ਨਰਾਲੀ, ਭਗਤਾਂ ਕੇਰੀ ਬਿਖ ਮਾਰਗ ਚੱਲਣਾ। ਬਈ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ, ਜਾਂ ਨਿੰਦਿਆ ਕਰਨੀ ਬੜੀ ਸੌਖੀ ਹੈ। ਜਿਨ੍ਹਾਂ ਦੇ ਜਵਾਕ ਆਖੇ ਨਾ ਨਾ ਲੱਗਣ, ਉਹ ਵੀ ਕਹਿੰਦਾ ਮੈਂ ਤਾਂ ਨਹੀਂ ਮੰਨਦਾ, ਤੈਨੂੰ ਕਿਸੇ ਨੇ ਸੱਦਿਆ ਵੀ Mann. ਕਿਤੇ ਬੋਰਡ ਲੱਗਿਆ ਹੋਵੇ, ਤੁਸੀਂ ਪੜ੍ਹਿਆ ਹੋਵੇ ਵੀ ਗੁਰੂ ਘਰ ਦੇ ਮਹਾਂਪੁਰਸ਼ਾਂ ਦੀ ਗੱਲ ਕਰਦੇ ਹਾਂ ਅਸੀਂ, ਉਹ ਕਹਿੰਦੇ Guru Granth Sahib ਨੂੰ ਮੰਨੋ, ਤੇ ਉਹ ਆਪ Guru Granth Sahib ਨੂੰ ਮੰਨਦੇ ਹੁੰਦੇ ਆ।
ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਰਮਾਤਮਾ ਦੀ ਯਾਦ ਵਿੱਚ ਆਪ ਤਾਂ ਜੁੜੇ ਤੇ ਲੱਖਾਂ ਪ੍ਰਾਣੀਆਂ ਨੂੰ Guru Granth Sahib ਨਾਲ ਜੋੜਿਆ, ਕਿਉਂਕਿ ਉਹ ਜੋੜ ਸਕਦਾ ਜਿਹੜਾ ਜੁੜਿਆ ਹੋਇਆ, ਜਿਹੜਾ ਪੜ੍ਹਿਆ ਹੋਇਆ ਉਹ ਪੜ੍ਹਾ ਸਕਦਾ। ਜੋੜਨ ਹਾਰੋ Sant ਨਾਨਕ ਪਾਧਰ ਪਦਰੋ, ਜਿਹੜਾ ਜੁੜਿਆ ਹੋਇਆ ਉਹ ਜੋੜ ਸਕਦਾ। ਇਸ ਕਰਕੇ ਉਹਨਾਂ ਦੀ ਸੰਗਤ ਕਰਕੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਸੈਂਕੜੇ ਨਹੀਂ, ਇੱਕ ਹੱਥ ਆਇਆ ਵਰਸਾਣੇ ਬਹੁਤ ਤੇਰੇ। ਪਤਾ ਨਹੀਂ ਕਿੰਨਿਆਂ ਕੁ ਤੇ ਕਿਰਪਾ ਕਰ ਦਿੱਤੀ ਸਾਧ ਸੰਗਤ ਜੀ, ਕਿੰਨੇ ਕੁ ਮਹਾਂਪੁਰਸ਼ ਬਣ ਗਏ ਉਹਨਾਂ ਦੀ ਸੰਗਤ ਕਰਕੇ। ਸੋ ਉਹਨਾਂ ਦੀ ਯਾਦ ਵਿੱਚ ਆਪਾਂ Guru ਦੀ ਯਾਦ ਵਿੱਚ ਜੁੜੇ ਬੈਠੇ ਹਾਂ। ਸੋ ਯਾਦ ਮਨਾਉਣ ਦਾ ਭਾਵ ਇਹ ਹੈ ਕਿ ਜੋ ਉਹਨਾਂ ਨੇ ਆਪਾਂ ਨੂੰ gurbani ਦੁਆਰਾ ਉਪਦੇਸ਼ ਦਿੱਤਾ ਉਹਦੇ ਅਨੁਸਾਰ ਚੱਲੀਏ। ਇਹ ਨਹੀਂ ਇਕੱਠ ਬੜਾ ਸੀ, Kirtan ਵੀ ਬੜੇ ਮਹਾਂਪੁਰਸ਼ ਆਏ, ਲੰਗਰ ਵੀ ਬੜਾ ਚੱਲ ਰਿਹਾ ਸੀ, ਪਰ ਆਪਾਂ ਇਹ ਜਾਣ ਲੱਗੇ ਮਨ 'ਚ ਸੋਚਣਾ ਅੱਜ ਅਸੀਂ ਪੱਲੇ ਕਿਹੜੀ ਗੱਲ ਬੰਨ੍ਹ ਕੇ ਲੈ ਚੱਲੇ ਹਾਂ, ਕਿਹੜੀ ਗੱਲ ਤੇ ਆਪਾਂ ਪਹਿਰਾ ਦੇਣਾ। ਬਸ ਆਪਣਾ ਜੋੜ ਮੇਲਾ ਮਨਾਇਆ, ਸਫਲਾ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa.